ਇੱਕ ਵਿਅਕਤੀ ਨੂੰ ਕੁੱਤਿਆਂ ਨੇ ਵੱਢ-ਵੱਢ ਕੇ ਬਹੁਤ ਜ਼ਿਆਦਾ ਜ਼ਖਮੀ ਕਰ ਦਿੱਤਾ, ਪਰ ਕੁੱਤਿਆਂ ਨੇ ਤੇ ਉਸ ਨੂੰ ਜ਼ਖਮੀ ਕੀਤਾ, ਪਰ ਪਤਾ ਲੱਗਾ ਕਿ ਜਿਹੜਾ ਉਹ ਕੁੱਤਿਆਂ ਦਾ ਓਨਰ ਸੀ, ਉਸ ਨੇ ਜ਼ਖਮੀ ਵਿਅਕਤੀ ਨੂੰ ਉੱਥੇ ਹੀ ਛੱਡ ਦਿੱਤਾ ਉਸ ਦੀ ਹਾਲਤ ਵਿੱਚ। ਇਹ ਕੀ ਖਬਰ ਹੈ ਜੀ?
ਦੇਖੋ ਜੀ, ਇਹ ਕੈਨੇਡਾ ਦੀ ਖਬਰ ਹੈ।
ਜੀ।
ਅਜੇ ਵੈਸੇ ਪੁਲਿਸ ਇਨਵੈਸਟੀਗੇਟ ਕਰ ਰਹੀ, ਜੋ ਇਨੀਸ਼ੀਅਲ ਜਿਹੜੀ ਰਿਪੋਰਟਸ ਨੇ, ਜੋ ਵਿਅਕਤੀ ਨੇ ਪੁਲਿਸ ਕੋਲ ਰਿਪੋਰਟ ਦਰਜ ਕਰਾਈ ਹੈ, ਉਹਦੀ ਗੱਲ ਕਰਦੇ ਹਾਂ।
ਜੀ।
ਕੈਨੇਡਾ ਜਿਹੜਾ ਮੁਲਕ ਆ ਨਾ ਜੀ, ਇੱਥੇ ਤੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਲਈ ਡੋਰ ਵੀ ਖੋਲ੍ਹਦਾ ਹੈ ਕੋਈ, ਤੁਹਾਨੂੰ thank you ਵੀ ਕਹਿੰਦਾ, ਬੜਾ ਤੁਹਾਡਾ ਹੈਲਪਫੁਲ ਇਸ ਤਰ੍ਹਾਂ ਦਾ ਮਾਹੌਲ ਹੈ ਇਸ ਮੁਲਕ ਦਾ। ਨਾਈਸ ਜਿਹੜੇ ਕੰਟਰੀ ਨੇ ਉਹਨਾਂ ਦੇ ਵਿੱਚ ਕੈਨੇਡਾ ਮੰਨਿਆ।
ਸੋਸ਼ਲ ਕੰਟਰੀ ਮੰਨਿਆ ਜਾਂਦਾ ਜੀ। ਜੀ ਜੀ।
ਸੋ ਉਹ ਜਿਹੜੀਆਂ ਕਦਰਾਂ ਕੀਮਤਾਂ ਨੇ ਨਾ, ਜਦੋਂ ਉਹਨਾਂ ਨੂੰ ਕੋਈ ਤੋੜਦਾ ਹੈ ਤਾਂ ਫਿਰ ਉਹ ਔਖਾ ਹੁੰਦਾ।
ਜੀ ਔਖਾ ਹੁੰਦਾ ਜੀ। ਜੀ।
ਸੋ ਇਹੋ ਜਿਹੀ ਕਹਾਣੀ ਇਹ ਬ੍ਰਿਟਿਸ਼ ਕੋਲੰਬੀਆ ਦੀ ਹੈ ਜੀ। ਅਸਲ ਵਿੱਚ ਇਹ ਫਸਟ ਨੇਸ਼ਨ ਦੀ ਕਹਾਣੀ ਹੈ। ਫਰੇਜ਼ਰ ਵੈਲੀ ਦਾ ਇੱਕ ਵਿਅਕਤੀ ਜਿਹੜਾ ਆ, ਉਹਨੂੰ ਬਹੁਤ ਸਾਰੀਆਂ ਸੀਰੀਅਸ ਇੰਜਰੀਜ਼ ਹੋਈਆਂ ਨੇ। ਅਸਲ ਵਿੱਚ ਮਦਰਸ ਡੇ ਦੇ ਮੌਕੇ ਤੇ ਕਹਿੰਦੇ ਉਹ 6 ਕਿਲੋਮੀਟਰ ਜੋ ਰੋਜ਼ ਉਹ ਵਾਕ ਕਰਦਾ ਹੈ, ਉਹਨੂੰ ਪੂਰੀ ਕਰਨ ਲਈ ਇੱਕ ਹੈਰੀਸਨ ਮਿਲਸ ਦੇ ਲਾਗੇ ਇੱਕ ਏਰੀਆ ਹੈ, ਉੱਥੇ ਉਹ ਜਾ ਰਿਹਾ ਸੀ ਤੇ ਜਦੋਂ ਉਸਨੇ ਨੋਟਿਸ ਕੀਤਾ ਕਿ ਉਹ ਵਾਕ ਕਰਦਾ ਜਾ ਰਿਹਾ ਤੇ ਇੱਕ ਸੜਕ ਤੇ ਸਾਈਡ ਤੇ ਰੁਕਣ ਵਾਲੀ ਜਗ੍ਹਾ ਤੇ ਇੱਕ ਟਰੱਕ ਖੜ੍ਹਾ ਹੋਇਆ ਤੇ ਉਹਦੇ ਨਾਲ ਦੋ ਕੁੱਤੇ ਨੇ ਪਿਟਬੁਲ ਨਸਲ ਦੇ, ਤੇ ਉਹ ਕੁੱਤੇ ਅਚਾਨਕ ਉਸ ਨੂੰ ਪੈ ਗਏ ਤੇ ਕਹਿੰਦੇ 1-2 ਮਿੰਟਾਂ ਵਿੱਚ ਹੀ ਉਹ ਕੁੱਤਿਆਂ ਨੇ ਉਹਦੀਆਂ ਦੋਵੇਂ ਬਾਹਾਂ ਨੂੰ ਆਪਣੇ ਮੂੰਹ ਵਿੱਚ ਪਾ ਲਿਆ ਤੇ ਉਸਦੇ ਡੌਲੇ ਨੂੰ ਵੀ ਪਾ ਲਿਆ ਤੇ ਦੋਨੇ ਕੁੱਤੇ ਉਸ ਨੂੰ ਪੈ ਗਏ ਤੇ ਉਹ ਵਿਅਕਤੀ ਜ਼ਮੀਨ ਤੇ ਡਿੱਗ ਪਿਆ। ਇਸ ਵਿਅਕਤੀ ਦੇ ਦੱਸਣ ਮੁਤਾਬਕ ਇੱਕ ਔਰਤ ਤੇ ਇੱਕ ਮਰਦ ਜੋ ਪ੍ਰੋਬੇਬਲੀ ਕੁੱਤਿਆਂ ਦੇ ਮਾਲਕ ਸੀ, ਉਹ ਉੱਥੇ ਆਏ ਤੇ ਉਹਨਾਂ ਨੇ ਕੁਝ ਸਮੇਂ ਬਾਅਦ ਉਸ ਵਿਅਕਤੀ ਨੂੰ ਛੁਡਾ ਲਿਆ ਤੇ ਕੁੱਤਿਆਂ ਨੂੰ ਆਪਣੇ ਟਰੱਕ ਵਿੱਚ ਲੋਡ ਕਰਕੇ ਉੱਥੋਂ ਲੈ ਗਏ, ਜਦ ਕਿ ਇਹ ਵਿਅਕਤੀ ਉੱਥੇ ਹੀ ਡਿੱਗਿਆ ਰਿਹਾ, ਇਕੱਲਾ ਸੀ। ਉਸ ਦਾ ਫੋਨ ਫੋਰਚੂਨੇਟਲੀ ਕੰਮ ਕਰ ਰਿਹਾ ਸੀ, 911 ਤੇ ਉਸਨੇ ਕਾਲ ਕੀਤੀ, ਪਰ ਕਿਉਂਕਿ ਉਸ ਦੀ ਰਿਮੋਟ ਲੋਕੇਸ਼ਨ ਸੀ, ਦੂਰ ਸੀ ਉਹ ਰੂਰਲ ਏਰੀਆ ਦੇ ਵਿੱਚ, ਉੱਥੇ ਉਹਦੇ ਤੱਕ ਪਹੁੰਚਣਾ ਇੰਨੀ ਛੇਤੀ ਸੰਭਵ ਨਹੀਂ ਸੀ। ਡਿਸਪੈਚਰ ਨਾਲ ਉਹ 33 ਮਿੰਟ ਫੋਨ ਤੇ ਰਿਹਾ ਜ਼ਖਮੀ ਹਾਲਤ ਵਿੱਚ। 50 ਤੋਂ ਵੱਧ ਸਟਿਚਸ ਜਿਹੜੇ ਨੇ ਉਹਦੇ ਸਰੀਰ ਤੇ ਲੱਗੇ ਨੇ, ਬਾਹਾਂ ਤੇ ਤੇ ਹੋਰ ਚੀਜ਼ਾਂ ਤੇ। ਉਹ ਕਹਿੰਦਾ ਕਿ ਮੇਰੀਆਂ ਬਾਹਾਂ ਦੇ ਵਿੱਚੋਂ ਤੇ ਹੋਰਨਾਂ ਚੀਜ਼ਾਂ ਦੇ ਵਿੱਚੋਂ ਚਮੜੀ ਬਾਹਰ ਨਿਕਲ ਨਿਕਲ ਕੇ ਆ ਰਹੀ ਸੀ ਤੇ ਮੇਰਾ ਬਹੁਤ ਸਾਰਾ ਖੂਨ ਵਗ ਗਿਆ ਉੱਥੇ। ਹਸਪੀਟਲ ਉਸ ਨੂੰ ਚੱਕ ਕੇ ਪਹੁੰਚਾਇਆ ਗਿਆ। ਪਰ ਹੁਣ ਇਸ ਚੀਜ਼ ਤੇ ਕੁਝ ਲੋਕਲ ਭਾਈਚਾਰੇ ਦੇ ਲੋਕ ਸੋਸ਼ਲ ਮੀਡੀਆ ਤੇ ਹੋਰਨਾਂ ਚੀਜ਼ਾਂ ਤੇ ਬਹੁਤ ਗਿਲਾ ਕਰ ਰਹੇ ਨੇ ਕਿ ਯਾਰ ਇਸ ਤਰ੍ਹਾਂ ਵੀ ਕੋਈ ਕਰ ਸਕਦਾ, ਜਦ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੁੱਤਿਆਂ ਨੇ ਹਮਲਾ ਕੀਤਾ, ਕੁਝ ਵੀ ਹੋਵੇ ਉਹਨਾਂ ਦਾ ਫਰਜ਼ ਸੀ ਕਿ ਉਸ ਨੂੰ ਉੱਥੋਂ ਚੁੱਕਦੇ, ਉਹਦੀ ਮਦਦ ਕਰਦੇ। ਜੇ ਉਸ ਦਾ ਫੋਨ ਨਾ ਮਿਲਦਾ ਬਾਈ ਚਾਂਸ ਜਾਂ ਹੈਲਪ ਵਾਲੇ ਛੇਤੀ ਨਾ ਪਹੁੰਚਦੇ ਤੇ ਬਲੀਡਿੰਗ ਨਾਲ ਉਸ ਵਿਅਕਤੀ ਦੀ ਮੌਤ ਵੀ ਹੋ ਸਕਦੀ ਸੀ, ਕਿਉਂਕਿ ਉਹ ਡਿੱਗਿਆ ਪਿਆ ਸੀ ਉੱਥੇ।
ਜੀ
ਸੋ ਇਸ ਚੀਜ਼ ਤੇ ਪੁਲਿਸ ਜਿਹੜੀ ਹੈ ਜਾਂਚ ਤੇ ਆਪਣੀ ਕਰ ਰਹੀ ਹੈ, ਪਰ ਇੱਕ ਸਮਾਜਿਕ ਜਿਹੜੀ ਜ਼ਿੰਮੇਵਾਰੀ ਹੈ ਨਾ ਰਣਜੀਤ ਜੀ, ਉਹਦੇ ਵੱਲ ਨੂੰ ਲੋਕਾਂ ਨੇ ਕਿਹਾ ਕਿ ਨਹੀਂ, this is not Canada, ਇਹ ਕੈਨੇਡਾ ਨਹੀਂ ਹੈ।
ਜੀ। ਬਹੁਤੇ ਲੋਕ ਖੁਸ਼ ਨਹੀਂ ਹਨ। ਇਹ ਕੈਨੇਡਾ ਕੀ ਦੁਨੀਆ 'ਚ ਕਿਤੇ ਵੀ ਕੋਈ ਸਥਾਨ ਹੋਵੇ ਜੀ, ਜੇਕਰ ਇਸ ਤਰ੍ਹਾਂ ਦੀ ਕਿਸੇ ਨੂੰ ਹੈਲਪ ਦੀ ਲੋੜ ਪੈਂਦੀ ਹੈ ਤੇ ਮਦਦ ਵੈਸੇ ਕਰਨੀ ਚਾਹੀਦੀ ਹੈ।
ਜੀ
ਪਰ ਉਹ ਵੱਖਰੀ ਗੱਲ ਹੈ ਕਿ ਇੱਥੇ ਸੋਸ਼ਲ ਵੈਲਿਊਜ਼ ਨੂੰ ਜ਼ਿਆਦਾ ਕਦਰ ਕੀਮਤਾਂ ਨੂੰ ਜ਼ਿਆਦਾ ਥਾਂ ਦਿੱਤੀ ਜਾਂਦੀ ਹੈ, ਪਰ ਬਹੁਤ ਮਾੜੀ ਖਬਰ ਹੈ ਜੀ ਇਹ।
ਜੀ।
ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਜੀ।